ਸਿਆਣੇ ਕਹਿੰਦੇ ਕਿ ਹਰੇਕ ਨੌਜਵਾਨ, ਹਰੇਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ ਆ, ਜਿਹਨੂੰ ਲੱਭਣਾ ਔਰ ਪਹਿਚਾਨਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਲੇਕਿਨ ਕਈ ਲੋਕ ਤਾਂ ਉਸ ਨੂੰ ਸਮੇਂ ਰਹਿੰਦੇ ਪਹਿਚਾਨ ਲੈਂਦੇ ਹੈਗੇ ਨੇ ਕਿ ਆਪਣਾ ਨਾਮ ਦੇਸ਼ ਦੁਨੀਆ ਦੇ ਵਿੱਚ ਬਣਾ ਲੈਂਦੇ ਹੈਗੇ ਨੇ, ਲੇਕਿਨ ਕਈ ਲੋਕ ਹਮੇਸ਼ਾ ਇਸ ਬਾਰੇ ਸੋਚਦੇ ਹੀ ਨਹੀਂ, ਜਿਹਦੇ ਕਰਕੇ ਉਹ ਆਪਣਾ ਜਿਹੜਾ ਗੁਣ ਆ ਉਹ ਸਾਹਮਣੇ ਲਿਆ ਹੀ ਨਹੀਂ ਪਾਉਂਦੇ ਤੇ ਖੁਦ ਨੂੰ ਸਮਝ ਨਹੀਂ ਪਾਉਂਦੇ। ਇੱਕ ਐਸਾ ਹੀ ਇੱਕ ਮਾਮਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਬ ਦੇ ਐਸੇ ਨੌਜਵਾਨ ਦਾ, ਜੋ ਕਿ ਸਰਕਾਰੀ ਨੌਕਰੀ ਕਰਦੇ ਹੋਏ ਦੌਰਾਨ ਰਾਤ ਨੂੰ ਆਪਣੇ ਘਰ ਦੇ ਵਿੱਚ ਆ ਕੇ ਕੁਝ ਸਮਾਂ ਕੱਢ ਕੇ ਮਾਡਲ ਬਣਾਉਂਦਾ ਆ, ਕਿ ਮਾਡਲ ਵੀ ਜਿਹੜੇ ਗੱਤੇ ਦੇ ਨਾਲ ਬਣਾਉਂਦਾ ਆ, ਕਿ ਜਿਹੜਾ ਇੱਕ ਮਾਡਲ ਬਣਾਇਆ ਉਹਨੇ ਖੂਬਸੂਰਤ, ਉਹਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਅੱਜ ਹੋ ਜਾਵੇਗੀ। ਜਿਹੜਾ ਰਾਮ ਮੰਦਿਰ ਦਾ ਜਿਹੜਾ ਮਾਡਲ ਬਣਾਇਆ ਗੱਤੇ ਦੇ ਨਾਲ, ਉਹਨੂੰ ਦੇਖ ਕੇ ਤੁਸੀਂ ਯਕੀਨ ਨਹੀਂ ਕਰ ਪਾਓਗੇ ਤੇ ਇਹ ਗੱਤੇ ਦੇ ਨਾਲ ਬਣਾਇਆ ਗਿਆ ਹੈਗਾ। ਐਡਾ ਖੂਬਸੂਰਤ ਮਾਡਲ ਹੈਗਾ ਆ। ਤੇ ਹੁਣ ਇਹ ਮਾਡਲ ਬਣਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਨੌਜਵਾਨ ਦੇਣਾ ਚਾਹੁੰਦਾ ਹੈਗਾ ਕਿ ਮੀਡੀਆ ਸਾਹਮਣੇ ਆ ਕੇ ਜਾਣਕਾਰੀ ਦੇ ਰਿਹਾ, ਉਹ ਨਾਲ ਨਾਲ ਆਪਣੀ ਕਲਾਕ੍ਰਿਤੀਆਂ ਦਿਖਾ ਰਿਹਾ ਹੈਗਾ ਕਿ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਤੁਹਾਡੇ ਹੋਸ਼ ਹੀ ਉੱਡ ਜਾਣਗੇ ਕਿ ਇਸ ਤਰ੍ਹਾਂ ਦੀ ਕਲਾ ਜਿਹਨੂੰ ਹੌਲੀ ਹੌਲੀ ਤਿਨਕਾ ਤਿਨਕਾ ਜੋੜ ਕੇ ਇੰਨੀ ਖੂਬਸੂਰਤ ਚੀਜ਼ ਦੇ ਵਿੱਚ ਕਨਵਰਟ ਕਰ ਦਿੱਤਾ ਜਾਂਦਾ ਇਸ ਨੌਜਵਾਨ ਵੱਲੋਂ। ਤੁਸੀਂ ਵੀ ਦੇਖੋ ਇਸ ਵੀਡੀਓ ਨੂੰ ਤੇ ਆਪਣੇ ਸੁਝਾਅ ਤੇ ਵਿਚਾਰ ਜ਼ਰੂਰ ਦਿਓ ਤਾਂ ਕਿ ਸਾਨੂੰ ਵੀ ਪਤਾ ਚੱਲ ਸਕੇ ਕਿ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਬਾਰੇ ਕੀ ਸੋਚਦੇ ਹੋ।
ਵਿੰਦਰਪਾਲ ਜੀ, ਪਿੱਛੇ ਵਜੋਂ ਸਿਵਲ ਹਸਪੀਟਲ ਫਰੀਦਕੋਟ ਦੇ ਵਿੱਚ ਮੈਂ ਵਾਰਡ ਅਟੈਂਡੈਂਟ ਦੇ as a ward attendant job ਕਰਦਾ ਪਿਆ ਜੀ। ਤੇ ਅੱਜ ਆਰਟ ਦਾ ਕੰਮ ਹੈ ਮੇਰਾ, ਇਹ ਦੋ ਮਾਡਲ ਤੁਸੀਂ ਦੇਖ ਹੀ ਰਹੇ ਹੋਗੇ, ਇਹ ਬਣੇ ਪਏ ਆ। ਇਸ ਤੋਂ ਪਹਿਲਾਂ ਦਰਬਾਰ ਸਾਹਿਬ, ਘੰਟਾ ਘਰ ਤੇ ਤਾਜ ਮਹਿਲ, ਕਾਫੀ ਇਸ ਤਰ੍ਹਾਂ ਦੇ ਮਾਡਲ ਮੈਂ ਬਣਾ ਚੁੱਕਿਆ, ਜਿਹਦੇ ਵਿੱਚ ਕਿ ਕਾਫੀ ਮੇਰੀ ਸਪੋਰਟ ਮੇਰੇ ਯਾਰ ਦੋਸਤ, ਸੱਜਣ ਮਿੱਤਰ ਸਿਵਲ ਹਸਪਤਾਲ ਦੇ ਸਾਰੇ ਕਰਦੇ ਹੈਗੇ ਆ।
ਕਿੰਨਾ ਖਰਚਾ, ਕਿਵੇਂ ਫਿਰ ਇਹ ਟਾਈਮ ਕਿੱਥੋਂ ਕੱਢਦੇ ਆ ਔਰ ਖਰਚਾ ਕਿੰਨਾ ਆਉਂਦਾ ਹੈ?
ਖਰਚਾ ਤਾਂ ਜੀ ਹਰੇਕ ਚੀਜ਼ ਦੇ ਵਿੱਚ ਘੱਟੋ ਘੱਟ ਇੱਕ ਜਿਵੇਂ ਵੱਡੀ ਆਈਟਮ ਬਣਾਈ ਹੈ, ਇਹਦੇ ਵਿੱਚ 10 ਤੋਂ 11 ਦੇ ਵਿੱਚ ਵਿੱਚ ਖਰਚਾ ਆ ਜਾਂਦਾ ਮੇਰਾ ਜੀ। ਤੇ ਇਹਦੇ ਵਿੱਚ ਕਈ ਵਾਰੀ ਫਾਈਨੈਂਸ਼ੀਅਲੀ ਇਸ ਤਰ੍ਹਾਂ ਸੱਜਣ ਮਿੱਤਰ ਸਾਰੇ ਰਲ ਮਿਲ ਕੇ ਕਰੀ ਜਾਂਦੇ ਅਸੀਂ। ਬਣਾਉਣਾ ਇਕੱਲਾ ਮੈਂ ਹੀ ਹੈਗਾ, ਬਾਕੀ ਬਸ ਸਪੋਰਟ ਮੇਰੀ ਪੂਰੀ ਹੈ ਸਾਰਿਆਂ ਵੱਲੋਂ।
ਤੁਸੀਂ
ਕਿਹੜੇ ਮਟੀਰੀਅਲ ਨਾਲ ਤੁਸੀਂ?
ਇਹ ਗੱਤੇ ਨਾਲ ਜੀ, ਇਹ ਸਾਰਾ ਕੁਝ ਮੇਰਾ ਮਾਊਂਟ ਸ਼ੀਟ ਨਾਲ ਤਿਆਰ ਹੁੰਦਾ। ਇਹ ਇੱਕ ਅਲੱਗ ਕਿਸਮ ਦਾ ਗੱਤਾ ਹੁੰਦਾ ਜਿਹੜਾ ਸਫਾਈ 'ਚ ਹੁੰਦਾ, ਕਟਿੰਗ ਕਰਨ 'ਚ ਵਧੀਆ ਹੁੰਦਾ। ਮਾਊਂਟ ਸ਼ੀਟ ਨਾਲ ਤਿਆਰ ਕਰਦਾ ਸਾਰਾ ਕੁਝ ਮੈਂ ਜੀ।
ਕੋਈ ਖਾਸ ਕਿਸਮ ਦਾ ਰੰਗ ਇਸਤੇਮਾਲ ਕਰਦੇ ਹੋ?
ਨਹੀਂ, ਖਾਸ ਕਿਸਮ ਦਾ ਨਹੀਂ, ਸਿਰਫ ਏਸ਼ੀਅਨ ਪੇਂਟ ਦੇ ਵਿੱਚ, ਹੋਰ ਕੋਈ ਪੇਂਟ ਨਹੀਂ ਯੂਜ਼ ਕਰਦਾ, ਏਸ਼ੀਅਨ ਪੇਂਟ ਯੂਜ਼ ਕਰਦੇ ਨੇ।
ਅਗਰ ਰਾਮ ਮੰਦਿਰ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਦਿਨਾਂ 'ਚ ਤਿਆਰ ਕੀਤਾ ਤੇ ਠੰਡਾ ਬੁਰਜ ਕਿੰਨੇ ਦਿਨਾਂ 'ਚ ਤਿਆਰ ਕੀਤਾ?
ਤੇ ਟਾਈਮ ਤਾਂ ਦੋਨਾਂ ਦੇ ਇੱਕੋ ਜਿਹਾ ਲੱਗਿਆ ਜੀ। 25 ਕੁ ਦਿਨਾਂ ਦੇ ਵਿੱਚ ਵਿੱਚ ਰਾਮ ਮੰਦਿਰ ਤਿਆਰ ਹੋਇਆ ਤੇ 20 ਕੁ ਦਿਨਾਂ ਦੇ ਵਿੱਚ ਵਿੱਚ ਠੰਡਾ ਬੁਰਜ ਗੁਰਦੁਆਰਾ ਸਾਹਿਬ ਤਿਆਰ ਹੋਇਆ।
ਕੋਈ ਖਰਚਾ ਕਿੰਨਾ ਕੁ ਆ ਗਿਆ ਹੋਣਾ?
ਖਰਚਾ ਦੋਨਾਂ ਦੇ ਵਿੱਚ ਘੱਟੋ ਘੱਟ 18 17 ਹਜ਼ਾਰ ਇੱਥੇ ਜੇ ਆ ਗਿਆ ਖਰਚਾ ਜੀ।
ਜਿਵੇਂ ਹੁਣ ਤੁਸੀਂ ਨੌਕਰੀ ਕਰਦੇ ਹੋ, ਨੌਕਰੀ ਦੇ ਨਾਲ ਨਾਲ ਇਹਦੇ ਵਾਸਤੇ ਟਾਈਮ ਵੀ ਕਾਫੀ ਕੱਢਣਾ ਪੈਂਦਾ, ਫਿਰ ਕਿਵੇਂ ਕਰਦੇ ਹੋ?
ਬਹੁਤ ਟਾਈਮ ਕੱਢਣਾ ਪੈਂਦਾ ਇਹਦੇ ਵਾਸਤੇ ਜੀ। ਇੱਕ ਸ਼ੌਂਕ ਹੈ ਮੇਰਾ ਜੀ। ਇਹਦੇ ਵਿੱਚ ਮੈਨੂੰ ਮਤਲਬ ਕਿ ਨੌਕਰੀ ਤੋਂ ਬਾਅਦ ਜੇ ਮੈਂ ਕੋਈ ਪ੍ਰੋਜੈਕਟ ਬਣਾਉਣਾ ਸ਼ੁਰੂ ਕਰ ਦਿੰਦਾ ਨਾ, ਫਿਰ ਮੈਂ ਟਾਈਮ ਲਾਜ਼ਮੀ ਕੱਢਦਾ।
ਇਹਦੇ ਵਿੱਚ ਐ ਨਹੀਂ ਕੋਈ ਵੀ ਸਪੈਸ਼ਲ ਟਾਈਮ ਰੱਖਿਆ, ਇਹਦੇ ਵਿੱਚ ਵੀ ਇਹ ਹੈ ਵੀ ਮੈਂ ਆਪਦੀ ਨੌਕਰੀ ਜੇ ਮਾਰਨਿੰਗ ਕਰਨੀ ਹੈ ਤੇ ਨਾਈਟ ਮੇਰੇ ਕੋਲ ਸਾਰੀ ਆਪਦੀ ਹੈ, ਉਹ ਨਾਈਟ ਦੇ ਵਿੱਚ ਵਰਕ ਕਰਦਾ ਫਿਰ ਸਾਰਾ।
ਸਾਨੂੰ ਪਤਾ ਲੱਗਾ ਵੀ ਤੁਸੀਂ ਰਾਮ ਮੰਦਿਰ ਹੈ ਜਿਹੜਾ ਪ੍ਰਧਾਨ ਮੰਤਰੀ ਨੂੰ ਵੀ ਦੇਣਾ ਚਾਹੁੰਦੇ ਹੋ।
ਹਾਂਜੀ, ਇੱਕ ਦਿਲ ਦੀ ਇੱਛਾ ਤਾਂ ਇਹੀ ਹੈ ਜੀ ਮੇਰੀ।
ਕੀ ਹੈ ਤੁਸੀਂ?
ਇਹ ਦਿਲ ਦੀ ਇੱਛਾ ਇਹੀ ਹੈ ਵੀ ਜਿਨ੍ਹਾਂ ਨੇ ਰਾਮ ਮੰਦਿਰ ਬਣਵਾਇਆ, ਇਹ ਸ਼ੌਕ ਤਾਂ ਮੇਰਾ ਜਦੋਂ ਉਦਘਾਟਨ ਆਇਆ ਸੀ ਉਦੋਂ ਤੋਂ ਹੀ ਸੀਗਾ ਜੀ ਵੀ ਇਹ ਬਣਾਵਾਂ ਇਹ। ਪਰ ਵੀ ਗਿਫਟ ਉਹਨਾਂ ਨੂੰ ਹੀ ਕਰਨ ਦੀ ਇੱਛਾ ਵੀ ਉਹਨਾਂ ਦੇ।